ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਆ। ਆਉਂਦੇ ਘੰਟਿਆਂ ਦੇ ਵਿੱਚ ਕਿਹੜੇ ਖੇਤਰ ਆ ਜਿਹੜੇ ਮੀਂਹਾਂ ਦੇ ਨਾਲ ਕਵਰ ਹੋਣ ਜਾ ਰਹੇ ਨੇ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਲਗਭਗ ਜਿਹੜੇ ਆ ਰਾਤ ਦੇ ਸਵਾ ਕੁ ਅੱਠ ਵਜਣ ਜਾ ਰਹੀ ਹੈ ਜੀ, ਤੇ ਅੱਜ ਰਾਤ ਮੌਸਮ ਦੇ ਵਿੱਚ ਤਬਦੀਲੀ ਸੰਭਵ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦੇ ਚੁੱਕੇ ਹਾਂ ਤਿੰਨ ਤੋਂ ਲੈ ਕੇ ਅੱਠ ਵਜੇ ਤੱਕ ਦੀ, ਤੇ ਅਸੀਂ ਤੁਹਾਨੂੰ ਦੱਸਿਆ ਸੀ ਕਿ ਮੀਂਹ ਕੁਝ ਖੇਤਰਾਂ ਦੇ ਵਿੱਚ ਪਹੁੰਚਣ ਜਾ ਰਹੇ ਨੇ। ਐਲ ਪੀ ਏ ਜਿਹੜਾ ਲੋ ਪ੍ਰੈਸ਼ਰ ਏਰੀਆ ਅੱਗੇ ਰਾਜਸਥਾਨ ਤੋਂ ਉੱਤੇ ਲੰਘ ਅੱਗੇ ਨੂੰ ਲੰਘ ਚੁੱਕਿਆ, ਯਾਨੀ ਕਿ ਪਾਕਿਸਤਾਨ ਦੇ ਸਿੰਧ ਖੇਤਰ ਦੇ ਵੱਲ ਜਿਹੜਾ ਇਹਦਾ ਝੁਕਾਅ ਹੋ ਚੁੱਕਿਆ ਹੈ ਅਰਬ ਸਾਗਰ ਵੱਲ, ਤੇ ਇਹਦੇ ਚੋਂ ਨਿਕਲਦੀਆਂ ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ ਸਿੱਧੀਆਂ ਹਵਾਵਾਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ, ਜਿਹਦੇ ਨਾਲ ਇਹ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ। ਸੋ ਅੱਜ ਦੁਪਹਿਰ ਤੱਕ ਤਾਂ ਮੌਸਮ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਬਣਿਆ ਰਿਹਾ। ਫਿਰ ਦੁਪਹਿਰ ਤੋਂ ਬਾਅਦ ਕਾਰਵਾਈਆਂ ਸ਼ੁਰੂ ਹੋਈਆਂ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲੇ। ਕੁਝ ਖੇਤਰਾਂ ਦੇ ਵਿੱਚ ਝੱਟ ਜਿਹੜੀ ਆ ਤਗੜੀ ਵੀ ਲੱਗੀ, ਖਾਸ ਕਰ ਫਰੀਦਕੋਟ ਤੇ ਫਿਰੋਜ਼ਪੁਰ ਦੇ ਖੇਤਰਾਂ ਦੇ ਵਿੱਚ। ਇਸ ਤੋਂ ਇਲਾਵਾ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਵੇਖਣ ਨੂੰ ਮਿਲੇ। ਲੁਧਿਆਣਾ ਦੇ ਪੱਛਮੀ ਖੇਤਰ, ਡੇਹਲੋਂ, ਰਾਏਕੋਟ ਔਰ ਇੱਧਰ ਅਹਿਮਦਗੜ੍ਹ ਸਾਈਡ ਵੀ ਮੀਂਹ ਜਿਹੜੇ ਵੇਖਣ ਨੂੰ ਮਿਲੇ। ਰੋਪੜ ਦੇ ਖੇਤਰਾਂ ਦੇ ਵਿੱਚ ਵੀ ਵੇਖਣ ਨੂੰ ਮਿਲੇ। ਸੋ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਕੀ ਕਹਿੰਦੀਆਂ ਨੇ ਜੀ? ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਮੀਂਹ ਆਉਂਦੇ, ਜਿਹੜੇ ਮਤਲਬ ਕਿ ਆਉਂਦੇ ਜਿਹੜੇ ਇੱਕ ਦੋ ਘੰਟੇ ਨੇ, ਜਾਰੀ ਰਹਿਣਗੇ ਮੀਂਹ ਜੀ। ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਜਿਹੜੇ ਛਰਾਟੇ ਆ ਹਜੇ ਲੱਗਣਗੇ। ਇਸ ਤੋਂ ਇਲਾਵਾ ਮਾਝੇ ਦੇ ਕਪੂਰਥਲਾ, ਜਲੰਧਰ ਔਰ ਹੁਸ਼ਿਆਰਪੁਰ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਹਾਲੇ ਇੱਕ ਵਾਰ ਹੋਰ ਹਲਕੇ ਦਰਮਿਆਨੇ ਦਰਜ ਹੋ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਮਾਲਵਾ ਬੈਲਟ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ ਦੇ ਵਿੱਚ ਮੀਂਹ ਲੱਗੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਮਾਨਸਾ, ਲੁਧਿਆਣਾ ਜਾਂ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਜਾਂ ਤੇਜ਼ ਛਰਾਟੇ ਪੰਦਰਾਂ ਵੀਹ ਮਿੰਟਾਂ ਵਾਲੇ ਲੱਗ ਜਾਣ। ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਘੱਟ ਖੇਤਰੀ ਕਾਰਵਾਈਆਂ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ, ਕਾਰਨ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਐਲ ਪੀ ਏ ਦੇ ਸਦਕਾ ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ ਹਵਾਵਾਂ, ਘੁੰਮਣ ਘੇਰੀ ਜਿਹੜੀ ਆ ਇਸ ਡਾਇਰੈਕਸ਼ਨ ਦੇ ਵਿੱਚ ਬਣੀ ਹੋਈ ਹੈ। ਸੋ ਇਹ ਬੱਦਲਵਾਈ ਦੇ ਸਦਕਾ ਜਿਹੜੇ ਆ ਪੰਜਾਬ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ। ਇਹ ਕਿਤੇ ਵੀ ਬਣ ਸਕਦੇ ਨੇ। ਮਾਝੇ ਖੇਤਰ ਦੇ ਵਿੱਚ ਵੀ ਮੀਂਹ ਲੱਗੇ ਨੇ ਅੱਜ, ਮਾਲਵਾ ਬੈਲਟ ਦੇ ਵਿੱਚ ਵੀ ਲੱਗੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਧੀ ਰਾਤ ਤੋਂ ਪਹਿਲਾਂ ਜਾਂ ਕੱਲ੍ਹ ਤੜਕੇ ਸਵੇਰੇ ਵੀ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦੇ ਨੇ। ਬਿਲਕੁਲ ਸਟੀਕ ਆਪਾਂ ਦੱਸੀਏ ਕਿ ਮਾਲਵੇ ਦੇ ਵਿੱਚ ਇੱਥੇ ਬੱਦਲ ਬਣੇਗਾ, ਇਹ ਫਿਰ ਗਲਤ ਹੋ ਜਾਣੀ ਹੈ ਜਾਣਕਾਰੀ, ਕਿਉਂਕਿ ਇਹ ਬੱਦਲ ਕਿਤੇ ਵੀ ਬਣ ਸਕਦੇ ਨੇ। ਆਸਾਰ ਜ਼ਿਆਦਾਤਰ ਮਾਝੇ ਦੇ ਖੇਤਰ ਦੇ ਵਿੱਚ ਨੇ ਤੇ ਮਾਲਵਾ ਦੇ ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਕੱਲ੍ਹ ਤੋਂ ਬਾਅਦ ਜੀ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਕੱਲ੍ਹ ਨੌ ਤਰੀਕ ਨੂੰ ਵੀ ਕੁਝ ਘੱਟ ਖੇਤਰੀ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ ਪੰਜਾਬ ਦੇ ਵਿੱਚ, ਉਹਦੀ ਅਪਡੇਟ ਤੁਹਾਨੂੰ ਕੱਲ੍ਹ ਸਵੇਰੇ ਦਿਆਂਗੇ। ਦਸ ਤਰੀਕ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹਾਂ ਦੀ ਜਿਹੜੀ ਗਿਰਾਵਟ ਹੈ ਉਹ ਵੇਖੀ ਜਾਵੇਗੀ। ਪੱਛਮ ਦੀਆਂ ਹਵਾਵਾਂ ਖੁੱਲ੍ਹ ਜਾਣਗੀਆਂ ਤੇ ਵੱਡੇ ਪੱਧਰ 'ਤੇ ਮੀਂਹਾਂ ਦੇ ਵਿੱਚ ਕਮੀ ਆਵੇਗੀ। ਧੰਨਵਾਦ।